ਮੇਰੇ ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਸਿਪਾਹੀ ਔਰ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ, ਪਿੰਡਾਂ ਤੋਂ ਆਏ ਹੋਏ, ਸ਼ਹਿਰਾਂ ਤੋਂ ਆਏ ਹੋਏ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਤੇ ਮੰਚ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ, ਸਾਬਕਾ ਮੰਤਰੀ ਸਾਹਿਬਾਨ, ਮੈਂਬਰ ਆਫ ਪਾਰਲੀਮੈਂਟ ਸਾਹਿਬਾਨ ਔਰ ਕਾਂਗਰਸ ਪਾਰਟੀ ਦੇ ਸਾਡੇ ਸੀਨੀਅਰ ਆਗੂ, ਸੀਐਲਪੀ ਦੇ ਲੀਡਰ, ਹੁਣੇ ਹੁਣੇ ਸੰਬੋਧਨ ਕਰਕੇ ਗਏ ਹੈ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਮਹਿਲਾ ਕਾਂਗਰਸ, ਐਨਐਸਯੂਆਈ, ਸੇਵਾ ਦਲ, ਸਾਰੇ ਹੀ ਸਾਥੀਗਣ, ਜ਼ਿਲ੍ਹਿਆਂ ਦੇ ਪ੍ਰਧਾਨ ਤੇ 6 ਬੰਦਿਆਂ ਦਾ ਮੈਂ ਅੱਜ ਦੀ ਇਸ ਸਭਾ ਦੇ ਵਿੱਚ ਨਾਂ ਲੈਣਾ ਚਾਹਾਂਗਾ, ਕਿਉਂਕਿ ਅਗਰ ਸਾਰਿਆਂ ਦਾ ਲਵਾਂਗਾ ਤਾਂ ਫਿਰ ਕਾਫੀ ਸਮਾਂ ਲੱਗ ਜਾਏਗਾ। ਕਿਸਾਨ ਜਥੇਬੰਦੀਆਂ ਦੇ ਸਾਡੇ ਚੇਅਰਮੈਨ ਸਾਹਿਬਾਨ, 6 ਬੰਦੇ। ਪਹਿਲਾ ਵਿਅਕਤੀ ਜਿਹੜਾ ਮੁੱਲਾਂਪੁਰ ਤੋਂ ਤੁਹਾਡੇ ਹਲਕੇ ਦੀ ਨੁਮਾਇੰਦਗੀ ਕਰ ਰਿਹਾ ਹੈ, ਜਨਰਲ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਸਰਦਾਰ ਸੰਦੀਪ ਸਿੰਘ ਜੀ ਸੰਧੂ ਸਾਹਿਬ, ਬਹੁਤ ਹੀ ਸਤਿਕਾਰਯੋਗ ਮੇਰਾ ਭਰਾ, ਕਮਾਲ ਦਾ ਜ਼ਿਲ੍ਹਾ ਪ੍ਰਧਾਨ ਤੇ ਕਮਾਲ ਦਾ ਆਗੂ, ਐਸੇ ਆਗੂ ਘੱਟ ਮਿਲਦੇ ਆ। ਸਾਡਾ ਮੇਜਰ ਮੁੱਲਾਂਪੁਰੀ ਜ਼ਿਲ੍ਹੇ ਦਾ ਪ੍ਰਧਾਨ ਸਾਹਿਬ, ਬਹੁਤ ਹੀ ਸਤਿਕਾਰਯੋਗ ਐਸਸੀ ਸੈੱਲ ਦੇ ਚੇਅਰਮੈਨ ਤੇ ਗਿੱਲ ਹਲਕੇ ਨਾਲ ਸੰਬੰਧ ਰੱਖਣ ਵਾਲੇ ਵੈਦ ਸਾਹਿਬ, ਬਹੁਤ ਸਤਿਕਾਰਯੋਗ ਛੋਟਾ ਭਰਾ, ਮੇਰਾ ਛੋਟਾ ਵੀਰ, ਸਾਡਾ ਕਾਮਿਲ ਅਮਰ ਸਿੰਘ ਜੀ, ਅਮਰ ਸਿੰਘ ਜੀ ਦੇ ਸੁਪੁੱਤਰ, ਤੇ ਬਹੁਤ ਸਤਿਕਾਰਯੋਗ ਸਾਡੇ ਸਤਿਕਾਰਯੋਗ ਇਸ ਹਲਕੇ ਨਾਲ ਸੰਬੰਧਤ, ਮੈਨੂੰ ਪਤਾ ਹੈ ਕਹਿੰਦੇ ਕਿਹੜੀ ਗੇਮ ਕਹੀ ਸੀ ਖੇਡਦੇ ਆ, ਕੁੱਕੜ ਗੇਂਦ ਦਾ ਮੈਨੂੰ ਪਤਾ ਨਹੀਂ ਕਿਵੇਂ ਖੇਡਦੇ ਆ, ਪਰ ਸਾਡਾ ਤੂੰ ਹੀ ਹੈ ਬਈ, ਚਿੰਤਾ ਨਾ ਕਰ ਜੱਗਾ ਸਿਆਂ, ਬੇਫਿਕਰ ਹੋ ਕੇ ਲੱਗਿਆ ਰਹਿ ਤੇ ਲੋਕਾਂ ਦੀ ਸੇਵਾ 'ਚ ਜੁੜਿਆ ਰਹਿ, ਜੱਗਾ ਈਸੋਵਾਲ ਸਾਹਿਬ। ਤੇ ਬਹੁਤ ਸਤਿਕਾਰਯੋਗ ਮੇਰਾ ਭਰਾ ਸਾਹਨੇਵਾਲ ਤੋਂ, ਅੱਜ ਮੈਂ ਰਾਹ ਚ ਆਉਂਦਿਆਂ ਬੱਸਾਂ ਵੀ ਵੇਖੀਆਂ ਤੇ ਬਾਜਵਾ ਸਾਹਿਬ ਖੜੇ ਆ ਤੁਹਾਡੇ ਸਾਹਮਣੇ, ਵਿਕਰਮਜੀਤ ਸਿੰਘ ਤੇ ਸਾਰੇ ਸਾਥੀਓ। ਤੇ ਮੈਂ ਇੱਕ ਬੰਦੇ ਦਾ ਨਾਂ ਜ਼ਰੂਰ ਲੈਣਾ ਹੈ, ਆ ਜਿਹੜੇ ਭਾਰਤ ਭੂਸ਼ਣ ਆਸ਼ੂ ਜੀ ਹੈ, ਇਹ ਇੱਥੇ ਦਬਕੇ ਮੈਨੂੰ ਮਾਰੀ ਜਾਂਦਾ ਹੈ, ਉੱਥੇ ਵੀ ਦਬਕੇ ਮੈਨੂੰ ਮਾਰਦਾ ਹੈ, ਪਰ ਸਾਰਿਆਂ ਨਾਲੋਂ ਨੇੜੇ ਦਿੱਲੀ ਦੇ ਇਹੀ ਹੈ। ਪ੍ਰਿਯੰਕਾ ਗਾਂਧੀ ਦਾ ਖਾਸ ਤੇ ਰਾਹੁਲ ਗਾਂਧੀ ਦਾ ਖਾਸ ਇਹੀ ਬੰਦਾ ਹੈ, ਵਰਕਿੰਗ ਪ੍ਰਧਾਨ ਹੈ। ਤੇ ਕਹੀ ਮੈਨੂੰ ਜਾਂਦਾ ਵੀ ਜਾ ਕੇ ਉੱਤੇ ਗੱਲ ਕਰ ਲੋ। ਓਏ ਗੱਲ ਤੁਸੀਂ ਵੀ ਮਹਾਰਾਜ, ਤੁਹਾਡੀ ਜ਼ਿੰਮੇਵਾਰੀ ਵੀ ਉਨੀ ਬਣਦੀ ਹੈ। ਸੋ ਸਤਿਕਾਰਯੋਗ ਭਰਾਓ, ਮੈਂ ਆਪਦੇ ਸਾਹਮਣੇ ਪਹਿਲਾਂ ਬੇਨਤੀ ਕਰਨੀ ਚਾਹਣਾ, ਅੱਜ ਦਾ ਜਿਹੜਾ ਰੋਸ ਧਰਨਾ ਹੈ ਉਹ ਪੰਜਾਬ ਸਰਕਾਰ ਦੇ ਪਿਛਲੇ 21 ਮਹੀਨਿਆਂ 'ਚ ਕੀਤੇ ਕੰਮਾਂ ਦੇ ਬਾਰੇ ਹੈ। ਮੈਂ ਕਿਸੇ ਨੂੰ ਨਿੰਦਣਾ ਨਹੀਂ ਚਾਹੁੰਦਾ, ਨਾ ਮੈਂ ਕਿਸੇ ਨੂੰ ਨੀਚਾ ਦਿਖਾਉਣਾ ਚਾਹੁੰਦਾ, ਕਿਉਂਕਿ ਲੀਡਰ ਦਾ ਕੰਮ ਨਹੀਂ ਕਿਸੇ ਨੂੰ ਨੀਚਾ ਦਿਖਾਉਣਾ। ਸਾਡੇ ਵਾਸਤੇ ਹਰ ਵਿਅਕਤੀ ਸਤਿਕਾਰਯੋਗ ਹੈ, ਚਾਹੇ ਉਹ ਰੇਹੜੀ ਲਾਉਣ ਵਾਲਾ ਹੈ, ਚਾਹੇ ਬੂਟ ਬਣਾਉਣ ਵਾਲਾ ਹੈ। ਪਰ ਅੱਜ ਦੁੱਖ ਇਸ ਗੱਲ ਦਾ, ਇਹ ਚਰਚਾ ਤੇ ਇਹ ਧਰਨੇ ਲਾਉਣੇ ਕਿਉਂ ਪਏ? ਮੈਂ ਇੱਕ ਸਾਲ ਕਾਂਗਰਸ ਦਾ ਪ੍ਰਧਾਨ ਬਣ ਕੇ ਕੋਈ ਧਰਨਾ ਨਹੀਂ ਲਾਇਆ ਤੇ ਉੱਚੀ ਆਵਾਜ਼ 'ਚ ਨਹੀਂ ਬੋਲਿਆ। ਉਹਦਾ ਕਾਰਨ ਸੀਗਾ, ਮੈਂ ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ, ਮੁੱਲਾਪੁਰ ਸਾਹਿਬ, ਸਮਾਂ ਦੇਣਾ ਚਾਹਣਾ ਹੈ। ਅਸੀਂ ਪਹਿਲੇ ਦਿਨ ਕਿਸੇ ਨੂੰ ਸਵਾਲ ਨਹੀਂ ਕਰ ਸਕਦੇ, ਅਸੀਂ ਪਹਿਲੇ ਦਿਨ ਉਹਦੇ ਤੋਂ ਹਿਸਾਬ ਨਹੀਂ ਮੰਗ ਸਕਦੇ। 5 ਸਾਲਾਂ ਵਾਸਤੇ ਸਰਕਾਰ ਚੁਣੀ ਹੈ ਤੇ ਪਹਿਲਾ ਸਾਲ ਇੱਧਰ ਉੱਧਰ ਕਰਦਿਆਂ ਲੱਗ ਜਾਂਦਾ ਹੈ, ਲੇਕਿਨ ਤਕਰੀਬਨ ਦੂਜਾ ਸਾਲ ਖਤਮ ਹੋਣ ਵਾਸਤੇ ਆ ਗਿਆ। ਤੇ ਜਦੋਂ 1.75 ਸਾਲਾਂ ਬਾਅਦ ਮੈਂ ਸਲਾਹ ਕੀਤੀ ਆਸ਼ੂ ਜੀ ਹਰਾਂ ਨਾਲ, ਸਾਧੂ ਸਿੰਘ ਜੀ ਹਰਾਂ ਨਾਲ, ਪ੍ਰਗਟ ਸਿੰਘ ਜੀ ਹਰਾਂ ਨਾਲ ਕਿ ਹੁਣ ਸਮਾਂ ਆ ਗਿਆ, ਹੁਣ ਸਮਾਂ ਆ ਗਿਆ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰੀਏ। ਪੰਜਾਬ ਦੇ ਲੋਕ ਧਾਹਾਂ ਮਾਰ ਮਾਰ ਕੇ ਰੋ ਰਹੇ ਹੈ। ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਹੈ ਕਿ ਅਸੀਂ ਆਪਦਾ ਅੰਗੂਠਾ ਕਿਉਂ ਨਾ ਕੱਟ ਦਈਏ, ਜਿਹੜੇ ਅੰਗੂਠੇ ਦੇ ਨਾਲ ਅਸੀਂ ਝਾੜੂ ਦਾ ਬਟਨ ਨੱਪਿਆ ਸੀਗਾ। ਸਾਨੂੰ ਬੜੀਆਂ ਉਮੀਦਾਂ ਸੀ, ਸਾਨੂੰ ਬੜੀਆਂ, ਮੇਰੀਆਂ ਮਾਵਾਂ ਬੈਠੀਆਂ ਉਡੀਕਦੀਆਂ, ਉਹ ਬੇਬੇ ਦੇ ਨਾਲ ਮੈਂ ਬੈਠਾ, ਮੈਂ ਕਿਹਾ ਮਾਬੇ ਤੈਨੂੰ ਕੋਈ ਸਮਝ ਆਉਂਦਾ ਹੈ? ਤੇ ਬੇਬੇ ਕਹਿਣ ਲੱਗੀ ਮਾੜਾ ਮਾੜਾ ਪੁੱਤ ਮੈਨੂੰ ਸਮਝ ਆਉਂਦਾ ਹੈ। ਮੈਂ ਕਿਹਾ ਕਾਰਡ? ਕਹਿੰਦੀ ਹੈ ਨੀਗਾ। ਇਹ ਆਈਆਂ ਓਏ ਇਹਨਾਂ ਦੇ ਮਰਸੀਡੀਜ਼ ਕਾਰਾਂ ਨਹੀਂ ਖੜੀਆਂ। ਮਾਨ ਸਾਹਿਬ ਆਮ ਦਰਮਿਆਨੇ ਘਰ ਦਾ ਪੁੱਤ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਆਪ ਕਹਿੰਦੇ ਹੋ ਕਿ ਮੈਂ ਇੱਕ ਅਧਿਆਪਕ ਦਾ ਪੁੱਤਰ ਹਾਂ ਤੇ ਮੈਨੂੰ ਪੰਜਾਬ ਦੇ ਲੋਕਾਂ ਦਾ ਦਰਦ ਪਤਾ ਹੈ। ਮੇਰੀ ਮਾਂ ਭੁੱਖੀ ਮਰਦੀ ਪਈ ਹੈ, ਇਹਨੂੰ ਜਾ ਕੇ ਪੁੱਛ ਕਿ 500 ਰੁਪਇਆ ਜੇ ਇਹਨੇ ਦਵਾਈ ਲੈ ਕੇ ਆਉਣੀ ਹੋਵੇ ਤੇ ਕਿਹੜੇ ਤਰਲਿਆਂ ਨਾਲ ਮਨਰੇਗਾ ਵਾਲੇ ਤੋਂ ਤੇ ਦਿਹਾੜੀਆਂ ਲਾ ਲਾ ਕੇ ਗੋਹਾ ਕੂੜਾ ਸਿੱਟ ਕੇ ਕਿਹੜੇ ਤਰਲਿਆਂ ਨਾਲ ਮੇਰੇ ਬਾਪੂ ਤੇ ਬੇਬੇ ਵਿਚਾਰੇ 500 ਰੁਪਏ ਦਾ ਇੰਤਜ਼ਾਮ ਕਰਦੇ ਐ। ਇਹ ਉਡੀਕ ਰਹੇ ਹੈ ਕਿ 1000 ਰੁਪਇਆ ਤੇਰਾ ਜਿਹੜਾ ਵਾਅਦਾ ਕੀਤਾ ਸੀ, ਆ ਜਿੰਨੀਆਂ ਬੈਠੀਆਂ ਅੱਧੀਆਂ ਨੇ ਝਾੜੂ ਨੂੰ ਵੋਟਾਂ ਪਾਈਆਂ, ਕਿਉਂਕਿ ਤੇਰੇ ਲਾਰੇ ਸਨ ਕਿ ਮੇਰੀ ਮਾਂ ਤੇ ਮੇਰੇ ਬਾਪੂ ਨੂੰ 1000, ਮੇਰੀ ਮਾਂ ਨੂੰ 1000 ਰੁਪਇਆ ਦਿਆਂਗਾ, 2500 ਰੁਪਇਆ ਪੈਨਸ਼ਨ ਦਿਆਂਗਾ, ਆਟਾ ਘਰ ਘਰ ਪਹੁੰਚਾਵਾਂਗਾ। ਤੇ ਅੱਜ ਅੱਧੀ ਕਣਕ ਮੇਰੀਆਂ ਮਾਵਾਂ ਤੇ ਮੇਰੇ ਬਾਪੂਆਂ ਦੀ ਪਿੰਡਾਂ ਦੇ ਵਿੱਚ ਨੀਲੇ ਕਾਰਡ ਕੱਟ ਕੇ, ਮੈਂ ਧੰਨਵਾਦੀ ਹਾਂ ਭਾਰਤ ਭੂਸ਼ਣ ਆਸ਼ੂ ਦਾ, ਹੈ ਤਾਂ ਕੌੜਾ, ਮੂੰਹ ਦਾ ਕੌੜਾ, ਲੇਕਿਨ ਇਸ ਮਾਂ ਦੇ ਪੁੱਤ ਨੇ ਇੱਕ ਕਾਰਡ ਨਹੀਂ ਕੱਟਣ ਦਿੱਤਾ। ਸਾਡਾ ਪੰਜਾਬ ਦਾ Food and Civil Supply Minister ਸੀਗਾ। ਮੈਂ ਇਸ ਕਰਕੇ ਅੱਜ ਦਾ ਇਹ ਰੋਸ ਧਰਨੇ ਦੇ ਵਿੱਚ ਅੱਜ ਮੈਂ ਧਰਨੇ ਲਾਉਣ ਲੱਗਿਆ 21 ਮਹੀਨਿਆਂ ਬਾਅਦ। ਮੈਂ ਕੋਈ ਚਿੱਕੜ ਨਹੀਂ ਸਿੱਟਣਾ ਚਾਹੁੰਦਾ। ਰੋਜ਼ਾਨਾ ਦਿਨ ਦਿਹਾੜੇ ਕਤਲੇਆਮ, ਚੋਰੀਆਂ, ਚੇਨਾਂ ਲਾਹ ਲਈਆਂ। ਕੱਲ ਗਿੱਦੜਬਾਹਾ 'ਚ ਪਹਿਲੀ ਵਾਰੀ, ਪਹਿਲੀ ਵਾਰੀ ਜ਼ਿੰਦਗੀ 'ਚ 15 ਸਾਲਾਂ 'ਚ ਮੈਂ ਸਾਰਾ ਬਾਜ਼ਾਰ ਬੰਦ ਲੋਕਾਂ ਨੇ ਕੀਤਾ ਤੇ ਧਰਨਾ ਲਾਇਆ। ਮੇਰੀ ਫੇਸਬੁੱਕ ਤੇ ਵੇਖ ਲਓ, ਪਹਿਲੀ ਵਾਰੀ ਹੋਇਆ ਕਿ ਧਰਨਾ ਲੱਗਿਆ ਤੇ ਸਾਰੇ ਹਿੰਦੂ ਭਾਈਚਾਰੇ ਦੇ ਲੋਕ ਆਏ। ਮੈਨੂੰ ਵੋਟ ਪਾਉਂਦਾ ਹਿੰਦੂ, ਹਿੰਦੂ ਬੋਲਦਾ ਨਹੀਂ ਹੈ, ਲੇਕਿਨ ਹਿੰਦੂ ਭਰਾ ਮਹਿਸੂਸ ਕਰਦਾ ਹੈ। ਤੇ ਸਾਰਿਆਂ ਨੇ ਜਦੋਂ ਧਰਨਾ ਲਾਇਆ ਤੇ ਮੈਂ ਉਸ ਧਰਨੇ 'ਚ ਸ਼ਮੂਲੀਅਤ ਕੀਤੀ। ਕਹਿੰਦੇ ਇੱਕ ਦਿਨ 'ਚ ਸੱਤ ਚੋਰੀਆਂ ਹੋ ਰਹੀਆਂ, ਇੱਕ ਦਿਨ 'ਚ ਸੱਤਾਂ ਥਾਵਾਂ ਤੇ ਗਿੱਦੜਬਾਹੇ ਨਿੱਕੀ ਜਿਹੀ ਮੰਡੀ 'ਚ ਚੋਰੀਆਂ ਹੋਈਆਂ, ਦਿਨ ਦਿਹਾੜੇ ਕਤਲੇਆਮ, ਗੈਂਗਸਟਰ ਸ਼ਰੇਆਮ ਖੁੱਲੇ ਘੁੰਮ ਰਹੇ ਹੈ। ਤੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਸਿੱਧੂ ਮੂਸੇਵਾਲਾ, ਉਹ ਪੰਜਾਬ ਦਾ ਪੁੱਤ ਜਿਹੜਾ ਬੇਰਹਿਮੀ ਦੇ ਨਾਲ 11 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹ ਸਾਡਾ ਯਾਰ ਸੀਗਾ। ਤੇ ਮੈਂ ਉਹਦੀ ਮਾਤਾ ਚਰਨ ਸਿੰਘ ਕੋਲੇ ਜਿੱਦੇ ਉਹ ਪੂਰਾ ਹੋਇਆ ਤੇ ਮੈਂ ਤੇ ਸੰਧੂ ਸਾਹਿਬ ਤੇ ਸੁਖਜਿੰਦਰ ਰੰਧਾਵਾ ਰਾਤ ਨੂੰ ਪਹੁੰਚ ਗਏ। ਤੇ ਮਾਂ ਨੂੰ ਇਹ ਲੱਗਦਾ ਸੀ ਖਬਰੇ ਪੁੱਤ ਹਸਪਤਾਲ ਚੋਂ ਉੱਠ ਕੇ ਆ ਜਾਊਗਾ ਮੇਰਾ, ਉਹ ਗੱਭਰੂ ਜਿਹਨੇ ਦੁਨੀਆ ਦੇ ਵਿੱਚ, ਨਾ ਕੇਵਲ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਨਾਂ ਪੈਦਾ ਕੀਤਾ। ਤੇ ਜਾਣ ਲੱਗੇ ਜਦੋਂ ਨਵ੍ਹਾ ਨਵੂਹ ਕੇ ਤੋਰਿਆ ਤੇ ਮਾਂ ਵੈਣ ਪਾਉਂਦੀ ਹੈ ਤੇ ਨਾਲੇ ਕਲੰਗੀ, ਲਾਲ ਰੰਗ ਦੀ ਪੱਗ ਤੇ ਕਲੰਗੀ ਲਾ ਕੇ ਸਿਹਰੇ ਬੰਨ੍ਹ ਕੇ ਆਪਦੇ ਕੁਆਰੇ ਪੁੱਤ ਨੂੰ ਸ਼ਮਸ਼ਾਨ ਘਾਟ ਉਹ ਮਾਂ ਛੱਡ ਕੇ ਆਈ ਹੈ। ਤੇ ਅੱਜ ਤੱਕ ਇਸ ਕਰਕੇ ਧਰਨਾ ਲਾਇਆ ਹੈ। ਅੱਜ ਤੱਕ 1.75 ਸਾਲ ਬੀਤ ਗਏ, ਸਵਾ ਸਾਲ ਵਾਲਾ ਭੋਗ ਵੀ ਪੈ ਗਿਆ, ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਰੋਂਦੀ ਕੁਰਲਾਉਂਦੀ, ਪਿਓ ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਸਾਡਾ ਬਾਈ ਬਲਕੌਰ ਸਿੰਘ ਬਹਿ ਗਿਆ। ਤੇ ਜਿਹੜਾ ਦੁਸ਼ਮਣ ਸੀਗਾ ਸਿੱਧੂ ਮੂਸੇ ਨੂੰ ਮਾਰਨ ਵਾਲਾ, ਉਹ ਕਹਿੰਦਾ ਹਾਂ ਮਾਰਿਆ, ਉਹਨੂੰ ਪ੍ਰਾਹੁਣਿਆਂ ਦੇ ਵਾਂਗ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮੀਡੀਆ ਦੇ ਰਾਹੀਂ ਪੰਜਾਬ ਦੇ ਅੰਦਰ ਪੇਸ਼ ਕੀਤਾ ਜਾਂਦਾ ਹੈ। ਸਾਨੂੰ ਭਗਵੰਤ ਮਾਨ ਸਾਹਿਬ, ਸਾਨੂੰ ਇਸ ਗੱਲ ਦਾ ਦੁੱਖ ਹੈ। ਇਸ ਕਰਕੇ ਸੰਜੇ ਤਲਵਾਰ ਸਾਹਿਬ, ਅੱਜ ਦਾ ਇਸ ਧਰਨਾ, ਹੁਣ ਰਾਜਾ ਵੜਿੰਗ ਇਸ ਕਰਕੇ ਧਰਨਾ ਲਾਉਣ ਲੱਗਿਆ। ਪੱਤਰਕਾਰ ਸਾਥੀਓ, ਇਹ ਰੌਲਾ ਹੈ, ਇਹ ਮਸਲਾ ਹੈ। ਮਸਲਾ ਕੀ ਹੈ ਕਿ ਪੰਜਾਬ ਦਾ ਰੇਤਾ ਅਸੀਂ ਸਦੀਆਂ ਤੋਂ ਕਹਿੰਦੇ, ਸਾਡੇ ਸਮੇਂ ਵੀ ਬੇਈਮਾਨੀ ਹੁੰਦੀ ਸੀ ਰੇਤ ਦੇ ਅੰਦਰ। ਮੈਂ ਖੜਾ ਹੋ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਮੈਨੂੰ ਯਾਦ ਹੈ, ਕੈਪਟਨ ਅਮਰਿੰਦਰ ਸਿੰਘ ਮੇਰੇ ਤੇ ਔਖਾ ਹੋ ਗਿਆ। ਮੈਂ ਕਿਹਾ, ਕੈਪਟਨ ਅਮਰਿੰਦਰ ਸਿੰਘ, ਮੈਂ 2005 ਚ ਘਰ ਪਾਇਆ ਸੀ, ਪੰਜਾਬ ਦੀ ਵਿਧਾਨ ਸਭਾ ਰਿਕਾਰਡ ਤੇ ਹੈ, ਤੇ ਮੈਂ ਜਲਾਲਾਬਾਦ ਤੋਂ ਰੇਤਾ ਟਰਾਲੀ ਭੇਜਦਾ ਸੀ ਤੇ ਮੁਫਤ ਆਇਆ ਕਰਦਾ ਸੀ 2005 ਦੇ ਵਿੱਚ। ਮੈਂ ਕਿਹਾ ਪਾਣੀਆਂ ਦਾ ਰਾਖਾ ਵੱਜਦਾ, ਚਾਹੇ ਝੂਠਾ ਹੀ ਵੱਜਦਾ, ਲੇਕਿਨ ਇੱਕ ਕੰਮ ਕਰਦੇ ਕਿ ਰੇਤਾ ਮੁਫਤ ਕਰਦੇ ਪੰਜਾਬ ਦਾ, ਦੁਨੀਆ ਯਾਦ ਰੱਖੇਗੀ, ਦੁਨੀਆ ਯਾਦ ਰੱਖੇਗੀ। ਕੋਈ ਪਰਚੀ ਨਹੀਂ, ਜਿਹਦਾ ਜੀ ਕਰੇ ਰੇਤਾ ਭਰ ਲਿਆਵੇ। ਲੇਕਿਨ ਕੈਪਟਨ ਨੇ ਮੇਰੀ ਸੁਣੀ ਨਹੀਂ, ਨਹੀਂ ਸੁਣੀ। ਵਿਧਾਨ ਸਭਾ ਚ ਪਿੱਟਿਆ ਤੇ ਭਗਵੰਤ ਮਾਨ ਤੋਂ ਬੜੀਆਂ ਆਸਾਂ ਸਨ ਕਿ ਪੰਜਾਬ ਦਾ ਅਧਿਆਪਕ ਦਾ ਪੁੱਤ ਅੱਜ ਰੇਤਾ ਫ੍ਰੀ ਕਰੇਗਾ, ਤੇ ਰੇਤਾ ਕਾਂਗਰਸ ਨਾਲੋਂ ਵੀ ਚਾਰ ਗੁਣੇ ਮਹਿੰਗਾ ਹੋ ਗਿਆ। ਇਹ ਰੇਤ ਮਾਫੀਆ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹਨੇ ਜਨਮ ਲਿਆ। ਬੇਸ਼ੱਕ ਅੱਜ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਹੁਣ ਮਾਫੀ ਮੰਗਣ ਦਾ 8 ਸਾਲਾਂ ਬਾਅਦ ਫਾਇਦਾ ਕੋਈ ਨਹੀਂ ਮਿੱਤਰਾ। ਇਹ ਤੂੰ ਮੋਹਰ ਲਾਤੀ ਹੈ ਵੀ ਤੂੰ ਗੁਰੂ ਦਾ ਦੋਸ਼ੀ ਹੈ। ਮਾਫੀ ਹੁੰਦੀ ਹੈ ਗਲਤੀ ਦੀ, ਗੁਨਾਹਾਂ ਦੀ ਕਦੇ ਮਾਫੀ ਨਹੀਂ ਹੋਇਆ ਕਰਦੀ। ਤੇਰੇ ਰਾਜ ਦੇ ਵਿੱਚ ਨਸ਼ਾ ਮਾਫੀਆ ਆਇਆ, ਤੇਰੇ ਰਾਜ ਦੇ ਵਿੱਚ ਬੱਸ ਮਾਫੀਆ ਆਇਆ, ਤੇਰੇ ਰਾਜ ਦੇ ਵਿੱਚ ਰੇਤ ਮਾਫੀਆ ਆਇਆ। ਤੈਨੂੰ ਪੰਜਾਬ ਦੇ ਲੋਕਾਂ ਨੇ ਮਾਫ ਨਹੀਂ ਕਰਨਾ। ਔਰ ਮਾਨ ਸਾਹਿਬ, ਤੁਹਾਨੂੰ ਇਹਨਾਂ ਗੁਨਾਹਾਂ ਦੇ ਬਾਅਦ ਪੰਜਾਬ ਦੇ ਲੋਕਾਂ ਨੇ ਪੰਜਾਬ ਦਾ ਅਸਲ ਵਾਰਿਸ ਬਣਾਇਆ ਤੇ ਅੱਜ ਅੱਜ ਮੇਰੀਆਂ ਮਾਵਾਂ ਚੀਕਾਂ ਮਾਰ ਮਾਰ ਕੇ ਆਪਦੇ ਪੁੱਤਾਂ ਨੂੰ ਲੱਭਦੀਆਂ ਫਿਰਦੀਆਂ। ਓਏ ਓਏ ਮਰਦ ਬੰਦਿਓ, ਓਏ ਮਰਦ ਮਰਦ ਲੋਕੋ, ਉਹ ਮਾਂ ਨੂੰ ਪੁੱਛ ਕੇ ਵੇਖੋ, ਉਹ ਮਾਂ ਨੂੰ ਪੁੱਛ ਕੇ ਵੇਖੋ ਜਿਹੜੀ 9 ਮਹੀਨੇ ਢਿੱਡ 'ਚ ਆਪਦੇ ਪੁੱਤ ਨੂੰ ਰੱਖਦੀ ਹੈ ਪੁੱਠਾ ਲਟਕਾ ਕੇ, ਤੇ ਨਿੱਤ ਮਰਦੀ ਹੈ, ਨਿੱਤ ਜਿਉਂਦੀ ਹੈ, ਨਿੱਤ ਮਰਦੀ ਹੈ, ਤਕਲੀਫਾਂ ਚ ਆਉਂਦੀ ਹੈ। ਤੇ ਫੇਰ 9 ਮਹੀਨਿਆਂ ਬਾਅਦ ਜਦੋਂ ਪੁੱਤ ਜਨਮ ਲੈਂਦਾ ਹੈ, ਉਹਦੀ ਸਾਰੀ ਥਕਾਨ ਉਤਰ ਜਾਂਦੀ ਹੈ ਵੀ ਮੇਰੇ ਪੁੱਤ ਨੇ ਜਨਮ ਲਿਆ ਹੈ। ਫਿਰ ਉਹਦੀਆਂ ਆਸਾਂ ਹੁੰਦੀਆਂ ਕਿ ਹੁਣ ਮੇਰੇ ਪੁੱਤ ਦੀ ਜੰਜ ਜਾਊਗੀ, ਵੱਡਾ ਹੋਏਗਾ, ਮੇਰੀ ਅਰਥੀ ਨੂੰ ਕੰਧਾ ਦੇਗਾ। ਤੇ ਫੇਰ ਅਰਥੀ ਨੂੰ ਕੰਧਾ ਪੁੱਤ ਨਹੀਂ ਦਿੰਦਾ। ਨਸ਼ੇ ਦਾ ਪੰਜਾਬ ਦਾ ਸਾਡਾ ਜੋ ਹਾਲ ਹੈ ਨਸ਼ੇ 'ਚ, ਤੇ ਮੇਰੀ ਮਾਂ ਨੂੰ ਆਪਦੇ ਪੁੱਤ ਨੂੰ 24 ਸਾਲਾਂ ਦੇ 21 ਸਾਲਾਂ ਨੂੰ ਸ਼ਮਸ਼ਾਨ ਘਾਟ ਛੱਡ ਕੇ ਆਉਣਾ ਪੈਂਦਾ ਹੈ। ਫਿਰ ਪਿਓ ਧਾਹਾਂ ਮਾਰ ਕੇ ਰੋਂਦਾ ਹੈ, ਧਾਹਾਂ ਮਾਰ ਕੇ। ਫਿਰ ਮਾਂ ਕਹਿੰਦੀ ਹੈ, ਰੱਬਾ, ਓ ਰੱਬਾ, ਚੰਗਾ ਹੁੰਦਾ ਜੇ ਮੈਨੂੰ ਪੁੱਤ ਦਿੰਦਾ ਹੀ ਨਾ, ਮੈਂ ਇਹਦੇ ਬਿਨਾਂ ਸਾਰ ਲੈਂਦੀ, ਪਰ ਦੇ ਕੇ 21 ਸਾਲਾਂ ਦੀ ਉਮਰ 'ਚ ਬੇਕੰਮ, ਕਿਉਂਕਿ ਉਹਨੂੰ ਕੰਮ ਨਹੀਂ ਮਿਲਿਆ। ਚੱਬੇਵਾਲ ਸਾਹਿਬ, ਕੰਮ ਨਹੀਂ ਮਿਲਦਾ, ਬੇਰੋਜ਼ਗਾਰੀ ਹੈ, ਨਸ਼ਾ ਵੱਧਦਾ ਜਾ ਰਿਹਾ ਹੈ, ਨੌਜਵਾਨ ਖੁੱਡਾਂ ਤੇ ਖੜ ਖੜ ਕੇ ਸੱਥਾਂ 'ਚ ਨਸ਼ਾ ਕਰ ਰਹੇ ਨੇ ਤੇ ਨਿੱਤ ਮੌਤ ਦੀ ਬਲੀ ਚੜ੍ਹ ਰਹੇ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਸਾਡੀਆਂ ਸਰਕਾਰਾਂ। ਇਹ ਇੱਕ ਇੱਕ ਸਰਕਾਰ ਇੱਕ ਦੂਜੇ ਤੇ ਇਲਜ਼ਾਮ ਲਾਉਂਦੀ ਰਹੀ ਹੈ। ਅਕਾਲੀ ਦਲ ਵੇਲੇ ਆਇਆ ਨਸ਼ਾ, ਤੇ ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਪਰ ਬੰਦ ਨਹੀਂ ਹੋਇਆ। ਕਾਂਗਰਸ ਵੇਲੇ ਵੀ ਨਸ਼ਾ ਸੀ ਤੇ ਹੁਣ ਨਸ਼ਾ 4 ਗੁਣੇ ਹੋ ਗਿਆ। ਮੈਂ ਇਹ ਨਹੀਂ ਕਹਿੰਦਾ ਵੀ ਨਸ਼ਾ ਆਮ ਆਦਮੀ ਪਾਰਟੀ ਲੈ ਕੇ ਆਈ ਹੈ। ਮੈਂ ਕੀ ਕਹਿੰਦਾ, ਓਏ 2 ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ 'ਚ, 2 ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ ਚਰਚਾ ਕਰਨ ਦਾ, 1.5 ਦਿਨ। ਓਏ ਭਗਵੰਤ ਮਾਨ ਸਿਆਂ, ਚਾਹੀਦਾ ਇਹ ਹੈ ਕਿ ਪੰਜਾਬ ਦੀ ਵਿਧਾਨ ਸਭਾ 'ਚ 1 ਮਹੀਨਾ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਹੈ। ਉਹ ਚਰਚਾ ਦੇ ਵਿੱਚੋਂ ਹੱਲ ਕੱਢਿਆ ਜਾਣਾ ਚਾਹੀਦਾ ਹੈ। ਇਹ ਨਹੀਂ ਕਿ ਰਾਜਾ ਵੜਿੰਗ ਜੇ ਬੋਲਣ ਲੱਗੇ ਬਹਿ ਜਾਓ, ਸਾਰੇ ਚੁਣੇ ਹੋਏ ਲੋਕ ਭਾਸ਼ਣ ਦੇਣ, ਬੋਲਣ ਤੇ ਨਸ਼ੇ ਦਾ ਮਸਲਾ ਹੱਲ ਕੱਢੀਏ, ਇੱਕ ਦੂਜੇ ਤੇ ਚਿੱਕੜ ਨਾ ਸਿੱਟੀਏ ਤੇ ਮਸਲੇ ਦਾ ਹੱਲ ਕੱਢ ਕੇ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖੀਏ। 117 ਚੁਣੇ ਹੋਏ ਲੋਕਾਂ ਨੇ ਆਹ ਮਸਲੇ ਦਾ ਹੱਲ ਕੱਢ ਲਿਆ।
ਫੇਰ ਕੰਮ ਚੱਲਣਾ ਹੈ, ਨਹੀਂ ਨਹੀਂ ਚੱਲਣਾ। ਪਾਣੀਆਂ ਦਾ ਮੁੱਦਾ ਪੰਜਾਬ ਦਾ, ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਘੱਟੋ ਘੱਟ 15 ਦਿਨ ਚਰਚਾ। ਹਰੇਕ ਬੰਦਾ ਕਹਿ ਦਿੰਦਾ ਖੜਾ ਹੋ ਕੇ, ਮੈਂ ਪਾਣੀ ਨਹੀਂ ਜਾਣ ਦਿਆਂਗਾ, ਮੇਰਾ ਖੂਨ ਜਾਏਗਾ। ਜੇ ਸੁਪਰੀਮ ਕੋਰਟ ਨੇ ਫੈਸਲਾ ਤੁਹਾਡੇ 'ਚ ਉਲਟ ਕਰਤਾ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਉਹਨਾਂ ਨੇ ਵੇਖ ਲਿਆ ਹਿੰਦੁਸਤਾਨ ਦੀ ਸਰਕਾਰ ਨੇ ਕਿ ਪੰਜਾਬ ਦੇ ਜੱਟ ਨੂੰ ਮਾਰਿਆ ਨਹੀਂ ਜਾ ਸਕਦਾ, ਪੰਜਾਬੀ ਸਿੱਖ ਨੂੰ ਮਾਰਿਆ ਨਹੀਂ ਜਾ ਸਕਦਾ। ਉਹਨਾਂ ਨੇ ਵਿਖਾਤਾ ਕਿ ਪੰਜਾਬ ਦੇ ਲੋਕ ਮਰ ਜਾਣਗੇ ਲੇਕਿਨ ਈਨ ਨਹੀਂ ਮੰਨਣਗੇ। ਇਸੇ ਕਰਕੇ ਕਾਲੇ ਕਾਨੂੰਨ ਵਾਪਸ ਲਏ, 700 ਕਿਸਾਨ ਮਰਿਆ। ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਕੀ ਚਾਹੁੰਦਾ ਨਰਿੰਦਰ ਮੋਦੀ? ਉਹ ਇਹ ਚਾਹੁੰਦਾ ਕਿ ਸੁਪਰੀਮ ਕੋਰਟ ਇਹਨਾਂ ਦੇ ਖਿਲਾਫ ਫੈਸਲਾ ਕਰ ਦੇ ਪਾਣੀ ਦਾ, ਤੇ ਉਸ ਤੋਂ ਬਾਅਦ ਅੱਧਾ ਪੰਜਾਬ ਬੰਜਰ ਹੋ ਜਾਏਗਾ। ਜਦੋਂ ਪਾਣੀ ਨਹੀਂ ਹੋਏਗਾ ਫਿਰ ਝੋਨਾ ਨਹੀਂ ਹੋਏਗਾ, ਜਦੋਂ ਝੋਨਾ ਨਹੀਂ ਹੋਏਗਾ ਫਿਰ ਮੈਨੂੰ ਐਮਐਸਪੀ ਨਹੀਂ ਦੇਣੀ ਪਏਗੀ, ਤੇ ਜੇ ਮੈਨੂੰ ਐਮਐਸਪੀ ਨਹੀਂ ਦੇਣੀ ਪਏਗੀ ਤੇ ਕਾਲੇ ਕਾਨੂੰਨ ਬਣਾਉਣ ਦੀ ਬਜਾਏ ਮੇਰਾ ਮਸਲਾ ਹੱਲ ਹੋ ਜਾਏਗਾ। ਇਸੇ ਕਰਕੇ ਸੁਪਰੀਮ ਕੋਰਟ ਨੂੰ ਦੇਤਾ, ਤੇ ਸੁਪਰੀਮ ਕੋਰਟ ਪਤਾ ਨਹੀਂ ਕੀ ਬਣੇਗਾ ਸਾਡਾ। ਤੇ ਸਾਡੇ ਵਾਲੇ ਹਾਸੋ ਖੇਡੀ ਪਏ ਹੈ, ਫਲਾਣੇ ਨੂੰ ਫੜ ਲਓ, ਫਲਾਣੇ ਨੂੰ ਫੜ ਲਓ, ਫਲਾਣੇ ਨੂੰ ਫੜ ਲਓ, ਜਿਹੜਾ ਬੋਲਦਾ ਫੜ ਲਓ। ਇਸ ਨਾਲ ਪੰਜਾਬ ਅੱਗੇ ਨਹੀਂ ਵਧੇਗਾ। ਚਿੰਤਾ ਕੀ ਹੈ? ਚਿੰਤਾ ਕੀ ਹੈ? ਕੱਲ ਇੱਕ ਕੁੜੀ ਦਾ ਫੋਨ ਆਇਆ, ਬਾਈ ਮਾੜਾ ਜੱਗੇ ਪਿੱਛੇ ਹੋਈ, ਮੈਂ ਵੇਖਾਂ ਕਿਹੜੇ ਕਿਹੜੇ ਬੈਠੇ। ਹਰਦਿਆਲ ਕੰਬੋਜ ਸਾਹਿਬ, ਕੱਲ ਇੱਕ ਕੁੜੀ ਦਾ ਫੋਨ ਆਇਆ, ਗਿੱਦੜਬਾਹੇ ਦੀ ਕੁੜੀ ਹੈ, ਕਰਾਈ ਵਾਲੇ ਪਿੰਡ ਦੀ, ਸਾਡੇ ਪੂਰਨ ਸਿੰਘ ਦੀ ਕੁੜੀ ਹੈ, ਮੇਰਾ ਭਰਾ ਹੈ। ਮੈਨੂੰ ਕਹਿੰਦੀ, ਅੰਕਲ ਜੀ ਮੈਂ ਕੈਨੇਡਾ ਤੋਂ ਬੋਲਦੀ ਹਾਂ। ਮੈਂ ਕਿਹਾ ਦੱਸ ਪੁੱਤ। ਕਹਿੰਦੀ ਮੈਂ ਨਾਇਗਰਾ ਫਾਲ ਹੈ, ਨਾਇਗਰਾ ਫਾਲ ਟੋਰਾਂਟੋ ਦੇ ਨਾਲ ਹੈ ਕੈਨੇਡਾ, ਕੈਨੇਡਾ 'ਚ ਟੋਰਾਂਟੋ ਹੈ ਤੇ ਟੋਰਾਂਟੋ ਦੇ ਨਾਲ ਹੀ ਨਾਇਗਰਾ ਫਾਲ ਇੱਕ ਸ਼ਹਿਰ ਹੈ। ਕਈਆਂ ਨੇ ਵੇਖਿਆ, ਤੁਸੀਂ ਜਗਰਾਉਂ ਵਾਲਿਆਂ ਨੇ। ਮੈਂ ਕਿਹਾ ਤੂੰ ਇੱਥੇ ਕਿਵੇਂ ਆਈ, ਰਹਿਨੀ ਕਿੱਥੇ ਹੈ? ਕਹਿੰਦੀ ਇੱਕ ਕਮਰੇ 'ਚ 6 ਕੁੜੀਆਂ ਰਹਿੰਦੀਆਂ। ਮੈਂ ਕਿਹਾ ਦੱਸ ਪੁੱਤ ਕੰਮ ਕਿਵੇਂ? ਕਹਿੰਦੀ ਇੱਕ ਹੋਰ ਕੰਮ ਤੇ ਜਾਂਦੀ ਹੈ, ਦੂਜਿਆਂ ਨੂੰ ਕੰਮ ਨਹੀਂ ਮਿਲਿਆ, ਇੱਕ ਨੂੰ ਹੀ ਕੰਮ ਮਿਲਿਆ। ਚਾਚਾ ਜੀ ਮੇਰੇ ਵਾਸਤੇ ਕੰਮ ਭਾਲ ਦਿਓ।
ਹਰਪ੍ਰੀਤ ਜੀ ਕਹਿੰਦੀ, ਚਾਚਾ ਜੀ, ਮੇਰੇ ਵਾਸਤੇ ਕੰਮ ਭਾਲ ਦਿਓ। ਖਲੀਫਾ ਸਾਹਿਬ, ਮੈਂ ਕਿਹਾ ਪੁੱਤ, ਮੈਂ ਕਿਸੇ ਨੂੰ ਕਹਿਤਾ, ਮੈਂ ਕਿਹਾ ਕੰਮ ਭਾਲ ਕੇ ਦਿਓ ਬੱਬੂ ਜੀ, ਉਹ ਲੱਭ ਜੂਗਾ ਕੰਮ। ਮੈਂ ਕਿਹਾ ਪੁੱਤ, ਕਹਿੰਦੀ ਬਸ ਮਸਾਂ ਹੀ ਗੁਜ਼ਾਰਾ ਹੁੰਦਾ ਹੈ। ਓਏ ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ, ਕਿਉਂਕਿ ਇੱਥੇ ਅਸੀਂ ਉਹਨਾਂ ਵਾਸਤੇ ਪੁਖਤਾ ਇੰਤਜ਼ਾਮਾਤ ਨਹੀਂ ਕੀਤੇ। ਪੱਤਰਕਾਰ ਸਾਥੀਓ, ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ, ਇਸ ਧਰਤੀ ਨੂੰ ਪਿਆਰ ਕਰਨ ਵਾਲੇ ਅਸੀਂ ਉਹਨਾਂ ਵਾਸਤੇ ਇੰਤਜ਼ਾਮਾਤ ਨਹੀਂ ਕਰ ਸਕੇ। ਲੇਕਿਨ ਅੱਜ ਮਾਈਗ੍ਰੇਸ਼ਨ, ਮੈਨੂੰ ਕਿਸੇ ਤੇ ਇਤਰਾਜ਼ ਨਹੀਂ ਹੈ, ਮੈਂ ਇਨਸਾਨ ਨੂੰ ਪਿਆਰ ਕਰਦਾ ਹੈ, ਮੈਂ ਚਾਹੇ ਉਹ ਕਿਸੇ ਜਾਤ ਦਾ ਹੈ, ਪਾਤ ਦਾ ਹੈ, ਚਾਹੇ ਯੂਪੀ ਦਾ ਹੈ, ਚਾਹੇ ਬਿਹਾਰ ਦਾ ਹੈ, ਮੈਂ ਹਰ ਵਿਅਕਤੀ ਨੂੰ ਪਿਆਰ ਕਰਦਾ, ਸਾਨੂੰ ਇਤਰਾਜ਼ ਨਹੀਂ ਹੈ। ਕੋਈ ਬਾਹਰਲੇ ਸੂਬੇ ਚੋਂ ਸਾਡੇ ਤੇ ਆ ਰਿਹਾ, ਮੈਨੂੰ ਇਤਰਾਜ਼ ਨਹੀਂ ਹੈ। ਪਰ ਮੈਨੂੰ ਇਤਰਾਜ਼ ਇੱਕ ਗੱਲ ਦਾ ਹੈ, ਓਏ ਪੰਜਾਬ ਨਹੀਂ ਰਹੇਗਾ, ਪੰਜਾਬ ਦੇ ਵਿੱਚ ਬਾਹਰਲੇ ਸਾਰੇ ਰਹਿਣਗੇ, ਲੇਕਿਨ ਪੰਜਾਬੀ ਜਦੋਂ ਤੁਸੀਂ ਖਤਮ ਹੋ ਗਏ ਅੱਜ ਤੋਂ 20 ਸਾਲਾਂ ਨੂੰ, ਫੇਰ ਪੰਜਾਬ ਦੀ ਕੋਈ ਗੱਲ ਕਰਨ ਵਾਲਾ ਨਹੀਂ ਰਹੇਗਾ, ਪੰਜਾਬੀ ਬੋਲਣ ਵਾਲਾ ਨਹੀਂ ਰਹੇਗਾ, ਪੰਜਾਬੀ ਤੀਆਂ ਨਹੀਂ ਹੋਣਗੀਆਂ, ਗਿੱਧੇ ਨਹੀਂ ਪੈਣਗੇ, ਭੰਗੜੇ ਨਹੀਂ ਪੈਣਗੇ, ਪੱਗਾਂ ਨਹੀਂ ਹੋਣਗੀਆਂ, ਦਾੜ੍ਹੀਆਂ ਤੇ ਕੇਸ ਤੇ ਕਿਰਪਾਨਾਂ ਨਹੀਂ ਹੋਣਗੀਆਂ। ਤੇ ਫੇਰ ਦੇ ਅਸ਼ੀਵਾ ਵਰ ਮੋਹੇ ਸ਼ੁਭ ਕਰਮਨ ਤੇ, ਕਬਹੂੰ ਨਾ ਟਰੂੰ, ਨਾ ਟਰੂੰ ਹਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਫੇਰ ਮੇਰੇ ਗੁਰੂ ਦਾ ਨਾਰਾ ਬੁਲੰਦ ਕਰਨ ਵਾਲਾ, ਬੋਲੇ ਸੋ ਨਿਹਾਲ ਕਹਿਣ ਵਾਲਾ ਪੰਜਾਬੀ ਨਹੀਂ ਰਹੇਗਾ, ਕਿਉਂਕਿ ਮਾਈਗ੍ਰੇਸ਼ਨ, ਪੰਜਾਬ ਦੇ ਬੱਚੇ ਘੱਟ ਜੰਮ ਰਹੇ ਤੇ ਮਰ ਵਿਸ਼ਨੂੰ ਜੀ ਜ਼ਿਆਦਾ ਰਹੇ। ਹੰਬੜਾ ਸਾਹਿਬ, ਮਰ ਜ਼ਿਆਦਾ ਰਹੇ, ਜੰਮ ਘੱਟ ਰਹੇ। ਜਿਹੜੇ ਹੈਗੇ ਉਹ ਕੈਨੇਡਾ ਤੇ ਅਮਰੀਕਾ ਚਲੇ ਗਏ। ਫਿਰ ਮੇਰਾ ਪੰਜਾਬ, ਫਿਰ ਮੇਰੀ ਪੰਜਾਬੀ, ਫਿਰ ਕੀ ਹੋਏਗਾ? ਫਿਰ ਸਾਰਾ ਕੰਮ ਖਤਮ ਹੋ ਜਾਏਗਾ ਦੁਨੀਆ ਦੇ ਨਕਸ਼ੇ ਤੋਂ। ਜਿਸ ਪੰਜਾਬ ਦੀਆਂ ਲੋਕ ਗੱਲਾਂ ਕਰਦੇ ਸੀ, ਖੇੜਾ ਸਾਹਿਬ, ਸਿਉਣੇ ਦੀ ਚਿੜੀ ਮੇਰਾ ਪੰਜਾਬ, ਫਿਰ ਉਹਦੀਆਂ ਗੱਲਾਂ ਨਹੀਂ ਹੋਣਗੀਆਂ। ਸੋ ਮੈਂ ਇਸ ਕਰਕੇ ਧਰਨਾ ਲਾਇਆ ਭਗਵੰਤ ਮਾਨ ਸਾਹਿਬ, ਇਸ ਕਰਕੇ ਮੇਰਾ ਰੋਸ ਹੈ ਕਿ ਆਮ ਮੁੱਖ ਮੰਤਰੀ ਬਣੇ ਹੈ, ਅੱਜ ਪੈਨਸ਼ਨਾਂ ਕੱਟਤੀਆਂ, ਇਹ ਪੰਜਾਬ ਦੇ ਮਸਲੇ ਹੈ, ਮੇਰਾ ਕੋਈ ਰੌਲਾ ਨਹੀਂ ਭਗਵੰਤ ਮਾਨ ਸਾਹਿਬ ਨਾਲ। ਮੈਂ ਕਹਿਣਾ 5 ਸਾਲ ਹੋਰ ਮੁੱਖ ਮੰਤਰੀ ਰਹਿ, ਲੇਕਿਨ ਪੰਜਾਬ ਮਸਲਿਆਂ ਦਾ ਹੱਲ ਕਰਕੇ ਦੇ ਮਿੱਤਰਾ, ਨਹੀਂ ਗੱਲ ਨਹੀਂ ਬਣਨੀ। ਔਰ ਦੂਜੀ ਗੱਲ, ਆ ਜਿਹੜੀਆਂ ਗੱਲਾਂ ਸਾਰੇ ਲੀਡਰ ਸਾਹਿਬਾਨਾਂ ਨੇ ਕੀਤੀਆਂ, ਉਹ ਇੰਡੀਆ ਅਲਾਇੰਸ ਹੈ ਜਿਹੜਾ, ਇੰਡੀਆ ਅਲਾਇੰਸ ਜਿਹੜਾ ਦਿੱਲੀ ਦਾ ਗਠਬੰਧਨ ਹੈ, ਇਹ ਗਠਬੰਧਨ ਕਿਉਂ ਕੀਤਾ? ਇਹ ਕਿਉਂ ਕੀਤਾ? ਇਹ ਇਸ ਕਰਕੇ ਹੋਇਆ ਕਿਉਂਕਿ ਇੱਕ ਨਾਦਰ ਸ਼ਾਹ, ਇੱਕ ਔਰੰਗਜ਼ੇਬ ਹਿੰਦੁਸਤਾਨ ਦੀ ਧਰਤੀ ਤੇ ਦੁਬਾਰੇ ਆ ਗਿਆ, ਜਿਹਨੇ 150 ਐਮਪੀਆਂ ਨੂੰ ਬਾਹਰ ਕੱਢ ਰੱਖਿਆ, ਜਿਹੜਾ ਕਹਿੰਦਾ ਗੱਲ ਸੁਣ ਲਓ ਓਏ, ਜੋ ਕਵਾਂਗੇ ਉਹ ਹੋਏਗਾ, ਮੇਰੇ ਤੋਂ ਬਿਨਾ ਹਿੰਦੁਸਤਾਨ 'ਚ ਪੱਤਾ ਨਹੀਂ ਹਿੱਲੇਗਾ। ਉਹਨੂੰ ਲਾਹੁਣ ਵਾਸਤੇ ਇਹ ਸਾਰੇ ਇਕੱਠੇ ਹੋਏ ਹੈ। ਪਰ ਜਿਹੜੀਆਂ ਭਾਵਨਾਵਾਂ ਅੱਜ ਦੇ ਲੀਡਰਾਂ ਨੇ ਇੱਥੇ ਮੰਚ ਤੇ ਇਕੱਠੀਆਂ ਇੱਥੇ ਕੀਤੀਆਂ, ਇਹਨਾਂ ਬਾਰੇ ਮੈਨੂੰ ਪੂਰਨ ਵਿਸ਼ਵਾਸ ਹੈ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੇ। ਹਜੇ ਤੱਕ ਆਸ਼ੂ ਬੈਠਾ ਹੈ, ਮੇਰਾ ਭਰਾ ਪ੍ਰਗਟ ਸਿੰਘ ਬੈਠਾ ਹੈ, ਬਾਜਵਾ ਸਾਹਿਬ ਬੈਠੇ, ਹਜੇ ਤੱਕ ਦਿੱਲੀ ਨੇ ਨਹੀਂ ਕਿਹਾ ਕਿ ਤੁਸੀਂ ਇਕੱਠੇ ਬਹਿ ਕੇ ਕੋਈ ਗੱਲ ਕਰੋ ਜਾਂ ਤੁਸੀਂ ਚੁਣਾਵ ਲੜਨਾ। ਹਜੇ ਤੱਕ, ਕੱਲ ਦਾ ਪਤਾ ਕੋਈ ਨਹੀਂ ਹੈ, ਕੱਲ ਦਾ ਪਤਾ ਕੋਈ ਨਹੀਂ ਹੈ। ਬਤੌਰ ਪ੍ਰਧਾਨ ਹਜੇ ਕੋਈ ਸੁਨੇਹਾ ਨਹੀਂ ਲੱਗਿਆ। ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ, ਪੰਜਾਬ ਦੀ ਕਾਂਗਰਸ ਦੀਆਂ ਭਾਵਨਾਵਾਂ, ਰਾਜਾ ਵੜਿੰਗ ਕਿਉਂਕਿ ਇੱਕ ਵਰਕਰ ਹੈ, ਇਹ ਚੰਗੀ ਤਰ੍ਹਾਂ ਜਾਣਦਾ ਹੈ ਵੀ ਪੰਜਾਬ ਦੇ ਕਾਂਗਰਸ ਦੇ ਲੋਕਾਂ ਦੀਆਂ ਭਾਵਨਾਵਾਂ, ਵਰਕਰਾਂ ਦੀਆਂ ਭਾਵਨਾਵਾਂ, ਪੰਜਾਬ ਦੇ ਰਹਿੰਦੇ ਵਸਦੇ ਲੋਕਾਂ ਦੀਆਂ ਭਾਵਨਾਵਾਂ ਕਿਵੇਂ ਲੋਕਾਂ ਨੂੰ ਦੱਸਣੀਆਂ। ਮੈਂ ਦਿੱਲੀ ਹਾਈ ਕਮਾਂਡ ਨੂੰ ਦੱਸਾਂਗਾ ਔਰ ਲੜਾਂਗਾ ਔਰ ਕੋਈ ਫੈਸਲਾ, ਮੈਨੂੰ ਪੂਰਨ ਉਮੀਦ ਹੈ ਖੜਗੇ ਸਾਹਿਬ ਤੇ, ਪੂਰਨ ਉਮੀਦ ਹੈ ਰਾਹੁਲ ਗਾਂਧੀ ਤੇ, ਕੋਈ ਫੈਸਲਾ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੇ ਖਿਲਾਫ ਉਮੀਦ ਹੈ, ਉਮੀਦ ਹੈ ਨਹੀਂ ਆਏਗਾ। ਇਸ ਗੱਲ ਦਾ ਮੈਂ ਲੜਾਈ ਲੜਾਂਗਾ ਤੁਹਾਡੀ। ਪਰ ਮੇਰੀ ਇੱਕ ਬੇਨਤੀ ਆ ਕਾਂਗਰਸੀਆਂ ਨੂੰ, ਕਾਂਗਰਸੀਆਂ ਨੂੰ, ਮੈਂ ਛੋਟਾ ਹਾਂ, ਮੇਰੀ ਬੇਨਤੀ ਹੈ, ਜਾਬਤਾ ਹਰ ਵਿਅਕਤੀ ਵਾਸਤੇ, ਛੋਟੇ ਤੋਂ ਵੱਡੇ ਤੱਕ, ਚਾਹੇ ਪਿੰਡ ਦਾ ਸਰਪੰਚ ਹੈ, ਚਾਹੇ ਕੋਈ ਹੋਰ ਹੈ, ਤੇ ਚਾਹੇ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਹੈ। ਹੱਥ ਕਿਉਂ ਲਾਇਆ? ਹੱਥ ਲਾਇਆ ਬਈ ਬੰਦੇ ਨੇ ਮੇਰੇ, ਮੈਂ ਬੰਦ ਹੋ ਜਾ? ਬੋਲੋ ਬਈ। ਸੰਦੀਪ ਜਾਲ ਨੇ ਮੇਰੇ ਹੱਥ ਲਾਇਆ, ਵੈਸੇ ਤਾਂ ਹੱਥ ਕਈਆਂ ਦੇ ਲਾਤਾ ਜਿਹੜੇ ਬੋਲਦੇ ਸੀ ਇਹ ਸੰਦੀਪ, ਹੁਣ ਮੇਰੇ ਵੀ ਲਾਤਾ। ਪਹਿਲੀ ਵਾਰੀ ਆ ਵੀ ਪ੍ਰਧਾਨ ਦੇ ਵੀ ਹੱਥ ਲਾ ਦਿੰਦਾ ਬਈ ਇਹ, ਵੀ ਚੁੱਪ ਕਰ ਹੁਣ। ਕਹਿਣ ਦਾ ਭਾਵ ਇਹ ਹੈ, ਇਹ ਕਹਿੰਦਾ ਬੀਬੀਆਂ, ਹੁਣ ਬੀਬੀਆਂ ਵਿਚਾਰੀਆਂ ਕੋਈ ਗੱਲ ਨਹੀਂ, ਚੌਂਕੜੀਆਂ, ਹੁਣ ਤਾਂ ਗੋਡੇ ਦੁਖਣ ਲੱਗ ਪਏ, ਜੇ 20-50 ਉੱਠ ਖੜਦੀਆਂ ਤਾਂ ਫਿਰ ਕੀ ਹੋ ਜੂਗਾ? ਕੋਈ ਫਰਕ ਨਹੀਂ। ਬੀਬੀਆਂ ਨੂੰ ਕਿਹਾ ਸੀ ਤੂੰ 20 ਮਿੰਟ ਤੇ ਚਲਾਤਾ 3 ਘੰਟੇ ਉਦੋਂ ਬਾਅਦ ਕੰਮ। ਮੇਰੀ ਬੇਨਤੀ ਹੈ ਤੁਹਾਨੂੰ, ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਉਹਦੇ ਸਿਸਟਮ 'ਚ ਕੋਈ ਬੰਦਾ ਹੈ, ਉਹ ਵੀ ਜਾਬਤੇ 'ਚ ਰਹੇ। ਬਿਨਾਂ ਜਾਬਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤਹੀ ਉਹਨਾਂ ਨੇ ਫੇਰੀ ਹੈ। ਆ ਜਿਹੜਾ ਕੰਮ ਖਰਾਬ ਕੀਤਾ, ਇਹ ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਬਤੇ 'ਚ ਰਹਿਣ ਦੀ, ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ, ਸਿਰ ਝੁਕਾ ਕੇ ਲੀਡਰ ਨੂੰ ਕਹਿਣਾ ਚਾਹੁੰਦਾ ਕਿ ਜਾਬਤੇ 'ਚ ਰਹੋ। ਜੇ ਆਪਣਾ ਇੱਕ ਹੈ, ਇੱਕ 'ਚ ਬਰਕਤ ਹੁੰਦੀ ਹੈ। ਜਿਸ ਘਰੇ ਏਕਾ ਹੈ ਨਹੀਂ, ਜਿਸ ਕੰਪਨੀ 'ਚ ਏਕਾ ਹੈ ਨਹੀਂ, ਜਿਸ ਮੁਹੱਲੇ 'ਚ ਏਕਾ ਹੈ ਨਹੀਂ, ਜਿਸ ਪਾਰਟੀ 'ਚ ਏਕਾ ਹੈ ਨਹੀਂ, ਉਹ ਸਾਰੇ ਫੇਲ ਹੋ ਜਾਂਦੇ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ, ਹਰ ਵਿਅਕਤੀ ਜਾਬਤੇ 'ਚ ਰਹੇ ਔਰ ਕਾਂਗਰਸ ਪਾਰਟੀ ਮੰਚ ਤੇ ਆਪਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਮੰਚ ਤੇ ਢਹਿੰਦੀ ਕਲਾ 'ਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ, ਮੰਚ ਤੇ ਚੜ੍ਹਦੀ ਕਲਾ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪਰਮਾਤਮਾ ਫਤਿਹ ਬਖਸ਼ਦਾ ਹੈ। ਤੜਕੇ ਉੱਠ ਕੇ, ਤੜਕੇ ਉੱਠ ਕੇ ਕਹੋ ਮਰ ਗਿਆ, ਤਾਂ ਫਿਰ ਬੰਦਾ ਮਰ ਹੀ ਜਾਂਦਾ ਹੈ। ਤੜਕੇ ਉੱਠ ਕੇ ਕਹੋ ਫੱਟੇ ਚੱਕ ਦਿਆਂਗੇ, ਫੱਟੇ ਚੱਕ ਦਿਆਂਗੇ। ਜੇ ਖਿੜੇ ਮੱਥੇ 24, ਮੈਂ ਕਈ ਵਾਰੀ ਵੇਖਦਾ ਬੰਦੇ ਐਂ ਆਉਂਦੇ, ਬਾਈ ਜੀ ਮਰ ਹੀ ਗਏ, ਫਿਰ ਮੈਂ ਇਹਨੂੰ ਜਿਉਂਦਾ ਕਰ ਦੂੰਗਾ। ਕਈ ਆਉਂਦੇ ਆ, ਕੁਛ ਹੋ ਵੀ ਆ, ਕਹਿੰਦੇ ਬਾਈ ਪਰਵਾਹ ਨਾ ਕਰ, ਚੱਕ ਦਿਆਂਗੇ ਫੱਟੇ। ਚੜ੍ਹਦੀ ਕਲਾ ਵਾਲੇ ਬੰਦੇ ਨੂੰ ਨਾਲ ਰੱਖਿਆ ਕਰੋ, ਢਹਿੰਦੀ ਕਲਾ ਵਾਲਾ ਬੰਦਾ ਤੁਹਾਨੂੰ ਲੈ ਕੇ ਬਹਿ ਜਾਊਗਾ। ਸੋ ਤਗੜੇ ਰਹੋ ਤੇ ਜਾਬਤੇ 'ਚ ਰਹਿਣਾ। ਉਹ ਬਾਈ ਬਲਾਕਾਂ ਦੇ ਪ੍ਰਧਾਨ ਕਿੱਥੇ ਐ ਬਈ? ਇਹ ਛੇ ਹਲਕਿਆਂ ਦੇ ਪ੍ਰਧਾਨ, ਮੈਂ ਇਹਨਾਂ ਨੂੰ ਸਿਰ ਝੁਕਾਉਣਾ ਹੈ। ਇਹ ਬਲਾਕ ਪ੍ਰਧਾਨ, ਇਹਨਾਂ ਨੇ ਜਿਸ ਪ੍ਰਕਾਰ ਨਾਲ ਕੰਮ ਕੀਤਾ ਅੱਜ ਦੀ ਸਭਾ ਦੇ ਵਾਸਤੇ, ਜ਼ੋਰਦਾਰ ਤਾੜੀਆਂ ਬਲਾਕ ਪ੍ਰਧਾਨਾਂ ਦੇ ਨਾਂ ਤੇ। ਤੇ ਮੇਜਰ ਮੁੱਲਾਂਪੁਰ ਸਾਹਿਬ, ਦੁਬਾਰਾ ਫੇਰ ਮੇਜਰ ਮੁੱਲਾਂਪੁਰ ਜ਼ਿਲ੍ਹੇ ਦਾ ਪ੍ਰਧਾਨ, ਤੇ ਆਸ਼ੂ ਜੀ ਤੁਸੀਂ ਇੰਚਾਰਜ ਸੀ ਮਹਾਰਾਜ। ਹੇ ਬਾਬਾ ਜੀ, ਪੰਡਿਤ ਜੀ ਮਹਾਰਾਜ, ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ। ਤੁਹਾਡੀ ਰਹਿਨੁਮਾਈ 'ਚ ਮੁਕੰਮਲ ਮੁਕਤਸਰ, ਮੈਂ ਆਪਦੇ ਆਪ ਨੂੰ ਫੰਨੇ ਖਾਂ ਕਹਿੰਦਾ, ਫੰਨੇ ਖਾਂ ਹੈ ਤਾਂ ਮੈਂ ਹੈ ਨਹੀਂ, ਪਰ ਬੰਦੇ ਨੂੰ ਭੁਲੇਖਾ ਹੁੰਦਾ। ਆ ਸਾਰੇ ਫੰਨੇ ਖਾਂ ਹੀ ਆ ਜਿਹੜੇ ਅੱਗੇ ਬੈਠੇ।
ਮੈਂ ਆਖਿਆ ਮੁਕਤਸਰ ਸਭ ਤੋਂ ਵੱਡੀ ਰੈਲੀ ਹੈ। ਸੰਧੂ ਅੱਜ ਚੁੰਡੀਆਂ ਵੱਢਦਾ, ਕਹਿੰਦਾ ਅੱਜ ਵਿਖਾਊਂਗਾ। ਬਈ ਭਰਾਵਾ, ਤੁਹਾਡੇ ਵਾਲੀ ਸਾਰਿਆਂ ਨਾਲੋਂ ਵੱਡੀ ਹੈ ਬਈ ਧਰਨਾ। ਤੁਹਾਨੂੰ ਮੁਬਾਰਕਾਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤਕੜੇ ਹੋ ਕੇ ਮੈਂਬਰ ਆਫ ਪਾਰਲੀਮੈਂਟ ਦੀਆਂ 13 ਦੀਆਂ 13 ਸਿੱਟ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਲਿਆਉਣਾ। ਵਾਹਿਗੁਰੂ ਜੀ ਕਾ ਖਾਲਸਾ।